ਬਾਈ ਵੀਡੀਓ ਏਜੰਸੀ ਆ ਮੋਟਰਸਾਈਕਲਾਂ ਦੀ।
ਹੂੰ।
ਤਾਂ ਦੇਖੀ ਆ ਪੰਜ ਸੱਤ ਜਣੇ ਆ, ਸਾਰਿਆਂ ਨੇ ਆਪਦਾ ਇੱਕ ਇੱਕ ਕੱਢ ਕੇ ਲੈ ਜਾਣਾ ਮੋਟਰਸਾਈਕਲ। ਦੇਖ ਤੂੰ, ਭੰਨੀ ਤੁਰੇ ਆਉਂਦੇ ਨਾ ਸ਼ੀਸ਼ੇ ਸਾਰੇ। ਲੈ, ਦੋ ਤਿੰਨ ਤਾਂ ਇਹਨਾਂ ਨੇ ਊਂ ਢੇਗ ਜਾਣੇ ਆ।
ਉਹ ਲੰਗ ਲੰਗੜਾ ਏ ਇੱਕ।
ਹੈਂ, ਪਤਾ ਨਹੀਂ ਲੰਗੜਾ ਕੇ ਕਿਹੜਾ ਵਾ।
ਲੰਗੜਾ ਨਹੀਂ ਇੱਕ।
ਆਹ ਦੇਖ ਲੈ ਤੂੰ, ਇੱਕ ਤਾਂ ਨਿਕਲ ਗਿਆ ਨਵਾਂ ਹੀ ਸਟਾਰਟ ਕਰਕੇ। ਚੱਲ ਬਈ, ਇਹ ਜਿਵੇਂ ਪਲਾਨ ਘੱਟ ਕੇ ਆਏ ਹੁੰਦੇ ਨਾ ਪੂਰਾ ਐਂ ਆ ਵੇਖ।
ਹੂੰ।
ਲੈ ਵੀ ਟੋਪੇ ਨਾਲ ਕੈਮਰੇ 'ਚ ਲੱਗੇ ਹੋਏ ਅਗਲਿਆਂ ਨੂੰ ਪਤਾ ਬਈ ਹਨਾ ਫੁਟੇਜ ਸਾਡੀ ਚੱਲ ਰਹੀ ਆ।
ਹੂੰ।
ਤੇ ਭਾਂ ਆਹ ਵੇਖ ਲੈ, ਲੈ ਲੈ ਉਹ ਮੂਹਰਲਾ ਚੱਕ ਲੋ, ਐ ਤਿੰਗੀ ਜਾਂਦੇ ਆ। ਕਿਹੜੇ ਮੋਟਰਸਾਈਕਲ ਆ ਇਹ ਯਾਰ?
ਅੱਛੀ ਨਹੀਂ।
ਮੈਨੂੰ ਤਾਂ ਯਾਰ ਜਿਹੜੇ ਪੁਲਿਸ ਵਾਲਿਆਂ ਕੋਲੇ ਹੁੰਦੇ ਉਹ ਮੋਟਰਸਾਈਕਲਾਂ ਦੇ ਮਗਰ ਡਿੱਗੀਆਂ ਜਿਹੀਆਂ ਹੁੰਦੀਆਂ ਵਾ, ਉਹ ਅਲਾਰਮ ਜਿਹੇ ਲੱਗੇ ਆ।
ਇਹ ਵੀ ਹੋ ਸਕਦਾ ਗੱਲ ਸਹੀ।
ਇਹ ਸਾਰੇ ਸਾਰਿਆਂ ਨੇ ਇੱਕ ਇੱਕ ਲੈ ਜਾਣਾ ਉਹਦਾ ਮੋਟਰਸਾਈਕਲ। ਉਹ ਲੈ ਹੁਣ ਕਾਹਲੀ ਆ ਨਾ, ਡਰਦੇ ਆ, ਇੱਕ ਤਾਂ ਛੇਤੀ ਛੇਤੀ ਕੱਢੀ ਤੁਰੇ ਜਾਂਦੇ ਆ। ਉਹ ਲੈ ਉਹ ਵੀ ਦੇਖਤਾ ਜਾਂਦੇ ਜਾਂਦੇ
ਮੈਂ ਇਹਨਾਂ ਨੂੰ ਵਾਲੇ ਨਹੀਂ ਚਲਾਉਂਦੇ ਹਨਾ।
ਹੈਂ।
ਲੈ
ਲਓ ਜੀ, ਉਹ ਲੈ ਉਹ ਡੇਗ ਕੇ ਮਗਰੋਂ ਤੇ ਉਹ ਨਵਾਂ ਕੱਢ ਲਿਆ।
ਇਧਰੋਂ ਲੈ ਗਿਆ ਹਨਾ।
ਆਹੋ ਨਵਾਂ ਕੱਢ ਲਿਆ, ਉਹ ਵੀ ਡੇਗ ਲਿਆ।
ਲੈ।
ਆ ਆਹ ਜਿਹੜਾ ਨਾ ਮੋਟਰਸਾਈਕਲ ਆ ਇੱਧਰਲੇ ਕੋਲੇ ਸੀ, ਉਹ ਨੀਲਾ ਜਿਹੜਾ ਡਿੱਗ ਗਿਆ ਥੱਲੇ, ਉਹਨੂੰ ਪਤਾ ਹੁਣ ਡੈਗ ਪਿਆ ਖਰਾਬ, ਝੀੜ ਝੂੜ ਵੱਜ ਗਿਆ, ਪਿੱਛੋਂ ਨਵਾਂ ਚੱਕ ਲਿਆ ਆ।
ਹੂੰ। ਹੂੰ।
ਲੈ ਦੇਖੀ,
ਫਿਰ ਉਹ ਅੱਗੇ ਸੱਟਿਆ ਉਹਨੇ ਹਨਾ।
ਹਾਂ ਪਤੰਦਰੋਂ ਪਹਿਲਾਂ ਮੂਹਰਲੇ ਮੋਟਰਸਾਈਕਲ ਖੜੇ ਕਰ ਲਓ, ਚੱਕ ਲਓ, ਫੇਰ ਨਿਕਲ ਜਾਓ। ਹਜੇ ਤਾਂ ਬਾਹਰ ਸ਼ੀਸ਼ਾ ਹੀ ਸਾਰਾ ਭੰਨ ਲਿਆ, ਜੇ ਇੱਕ ਬਾਰ ਹੁੰਦਾ ਤਾਂ ਪਤਾ ਨਹੀਂ ਇਹਨਾਂ ਨੇ ਕਿਵੇਂ ਕੱਢਣੇ ਸੀ। ਲੈ ਹੁਣ ਉਹ ਵੇ, ਉਹ ਹੁਣ ਉਹ ਦੂਜਾ ਨੀਲਾ ਹੀ ਲੈ ਕੇ ਚੱਲਿਆ।
ਸਪੀਡ ਪਤਾ ਕਿੰਨੀ ਆ, ਡੇਢ ਸੌ ਦੇ ਦਿਲ ਧੜਕਦਾ ਪਿਆ ਹੋਣਾ ਇਹਨਾਂ ਦਾ।
ਹਾਂ ਹਾਂ ਤਾਂ ਹੀ ਆ, ਇੱਕ ਪੱਥਰ ਥੱਲੇ ਤਿਲਕਣਾ ਲੱਗਾ ਵਾ। ਹੁਣ ਇਹਦੇ ਨਾਲ ਕੋਈ ਹੈਲਪ ਕਰਾਉਣ ਵਾਲਾ ਹੈ ਨਹੀਂ ਮੇਰੇ ਹਿਸਾਬ ਨਾਲ ਤਾਂ।
ਇਕੱਲੇ ਦਾਰੂ ਦੂਰੂ ਪੀਤੀ ਲੱਗਦੀ ਯਾਰ ਉਹਨਾਂ ਹਨਾ, ਡਿੱਗੀ ਜਾਂਦੇ ਨੇ ਐਵੇਂ।
ਡਿੱਗੀ ਪਤਾ ਮੋਟਰਸਾਈਕਲ ਭਾਰੇ ਬਾਹਲੇ ਆ ਬਾਬੇ, ਹਾਰਲੇ ਹੁਰਲੇ ਹੀ ਆ ਜਿਹੜੇ ਮੋਟਰਸਾਈਕਲ ਆ ਭਾਰੇ ਆ ਜੇ। ਨਿਕਲ ਗਿਆ, ਪੀਤੀ ਲੱਗਦੀ ਆ।
ਉਹ ਨੋ।
ਹੁਣ ਕਹਿ ਕੇ ਆਊਗਾ ਯਾਰ ਮੇਰੇ ਤੇ ਤਾਂ ਮੋਟਰਸਾਈਕਲ ਨਹੀਂ ਕੋਈ ਨਿਕਲਿਆ, ਮੈਨੂੰ ਕਢਾਓ ਨਾਲ। ਹੈਂ ਲੈ ਗਏ, ਨਿਕਲ ਗਏ ਯਾਰ, ਕਿ ਆਉਣਗੇ ਦੁਬਾਰਾ?
ਆਹੋ। ਕੋਈ ਪਤਾ ਨਹੀਂ ਭਰਾਵਾ ਹੁਣ।
ਨਹੀਂ ਨਹੀਂ ਉਹ ਵੀ ਆ ਗਏ ਭਰਾਵਾ, ਉਹ ਕੋ ਵੇਖ ਆ ਗਿਆ।
ਨਹੀਂ ਉਹ।
ਆਹ ਵੇਖ ਯਾਰ, ਦੇਖਿਆ ਵੜ ਗਿਆ ਨਾ ਸ਼ਟਰ ਚੱਕ ਕੇ ਅੰਦਰ।
ਹੂੰ। ਹੂੰ।
ਅੰਦਰ ਆ ਨਾ ਦੁਕਾਨ ਦੇ ਲਾਈਟ ਜਗਾ ਕੇ ਰੱਖਣੀ ਚਾਹੀਦੀ ਹੈ ਵੈਸੇ ਸਹੀ ਮੈਨੇ ਤਾਂ ਬਾਬੇ।
ਹਾਂ।
ਆਹ ਵੇਖ ਬਾਈ ਦੀ ਨਾ ਅੰਦਰ ਲਾਈਟ ਜਗਾਈ ਹੋਈ ਸੀ ਮਾਲਕ ਦੀ, ਕੈਮਰੇ ਤਾਂ ਹੀ ਕੰਮ ਕਰੀ ਜਾਂਦੇ ਆ।
ਹੂੰ।
ਜਿਹੜੇ ਅੰਦਰ ਕੈਮਰੇ ਲੱਗੇ ਨਾ, ਲਾਈਟ ਬੁਝਾ ਕੇ ਨਹੀਂ ਜਾਣੀ ਚਾਹੀਦੀ। ਕੈਮਰਿਆਂ ਦੀ ਲਾਈਟ ਕੁਛ ਨਹੀਂ ਕੰਮ ਕਰਦੀ।
শাটারের তালা কেটে
ਆ ਸਾਰੇ ਹੀਰੇ ਜਵਾਹਰ ਮੋਤੀ ਨਾਲ ਚੱਕ ਕੇ ਲੈ ਜਾਣੇ ਬਾਬੇ।
চুরি করে নিয়ে যায়।
ਹੂੰ।
ਹਾਂ ਚੱਕ ਦੇਣਾ ਫੱਟੇ, ਕਰ ਦੇਣਾ ਕੰਮ, ਵੇਖੀ ਤੂੰ। ਲਓ ਜੀ, ਸੁਨਿਆਰਾ ਰਗੜ ਦੇਣਾ ਇਹਨਾਂ ਨੇ ਫੜ ਕੇ।
ਚੱਲ।
ਲੈ ਬਈ, ਭਰ ਲਿਆ, ਕੱਢ ਲਈਆਂ ਛਾਪਾ ਛੁਪਾ ਸਾਰੀਆਂ।
বিশেষ করে দোকানে একজন লোক গিয়েছিল, আর বাহিরে তিন চারজন লোক দাঁড়িয়ে ছিল।
ਯਾਰ ਡਰਦੇ ਨਹੀਂ ਦੇਖ ਲਾ ਚੋਰੀ ਕਰਨ ਵਾਲੇ, ਹਨਾ।
আর এই সময়টাতে বাজারের আশেপাশে কেউ ছিল না।
ਹਾਂ,
আমাদের দোকান থেকে প্রায় বিশ থেকে পঁচিশ ভরির
ਲਾ ਲੂ ਜਾਂਦੇ ਨੇ ਕੋਈ ਚਿੱਟਾ ਚੁੱਟਾ ਹਨਾ,
ਹੂੰ
মতো স্বর্ণ চুরি করা হয়েছে।
ਦਲੇਰੀ ਵੱਧ ਜਾਂਦੀ ਚੱਲ।
আর আমাদের ঠিকানাটা
ਦਲੇਰੀ ਨਾਲ ਹੀ ਹੁੰਦਾ ਕੰਮ, ਐਂ ਤਾਂ ਹੁੰਦਾ ਨਹੀਂ ਗਾ ਇਹ।
ਹੂੰ।
হচ্ছে ঢাকা গাজীপুর শ্রীপুর বাউল রাজবাড়ি দৌলতদিয়া বাজার।
ਬੈਠਾ ਆਰਾਮ ਨਾਲ ਪਤੰਦਰ ਦਾ, ਇਹ ਨਹੀਂ ਪਤਾ ਵੀ ਕੈਮਰੇ ਚੱਲੇ ਜਾਂਦੇ ਆ ਸਾਰੇ, ਹਨਾ। ਯਾਰ ਇਹ ਤਾਂ ਮੂੰਹ ਲਪੇਟ ਕੇ ਵੀ ਨਹੀਂ ਆਇਆ ਯਾਰ, ਇਹ ਤਾਂ ਵੱਡੇ ਦਿਲ ਵਾਲਾ ਬੰਦਾ ਹੀ ਲੱਗਦਾ, ਹਨਾ।
ਅਣਜਾਣ ਹੀ ਹੋਣਾ ਜਿਹੜਾ ਮੂੰਹ ਲੇਟ ਕੇ ਨੀ।
ਜਾਣ ਜਾਣ ਹੋ ਸਕਦਾ ਫੜਿਆ ਜਾਊ ਛੇਤੀ ਇਹ, ਕਿਉਂਕਿ ਸਾਰੀਆਂ ਛਾਪਾ ਛੁਪਾ ਢੇਰੀ ਕਰ ਲਈਆਂ ਉਹਨੇ ਯਾਰ, ਕੁਛ ਨਹੀਂ ਛੱਡਿਆ।
ਹੂੰ।
ਨਿਕਲ ਜਾਣਾ ਇਹਨੇ ਵੇਖ ਲਈ ਲੈ ਕੇ, ਪਰ ਫੜਿਆ ਜਾਊਗਾ ਜਿਹੜੇ ਹਿਸਾਬ ਨਾਲ ਇਹਦਾ ਮੂੰਹ ਨਹੀਂ ਬੰਨਿਆ ਹੋਇਆ ਕਰੇ।
ਹਾਂ।
ਆ ਜਾ, ਝੋਲਾ ਵੀ ਕੱਢ ਲਿਆ। ਲੈ ਵੇਖ ਵੇਖ ਕੇ ਪਾਉਂਦਾ ਪਤੰਦਰ ਦਾ।
ਮੈਂ
ਜਾਂ ਹੋ ਸਕਦਾ ਰਲ ਕੇ ਕੰਮ ਕੀਤਾ ਹੋਵੇ ਇਹਨਾਂ ਨੇ, ਤੇ ਜਿਹੜੀ ਜੇਬ 'ਚ ਚੈਨੀ ਪਾਈ ਆ ਉਹ ਉਹਨਾਂ ਤੋਂ ਪਾਸੇ ਰੱਖ ਲਈ ਹੋਵੇ, ਆਹ ਬਾਕੀ ਵੰਡ ਲੂ ਜਾ ਕੇ ਉਹਨਾਂ ਨਾਲ, ਹਨਾ।
ਹੂੰ। ਆਹੋ, ਸਹੀ ਗੱਲ।
ਰਗੜਤਾ ਬਾਈ, ਜ਼ੀਰੋ ਕਰਤਾ ਸੁਨਿਆਰਾ। ਵਾਰਦਾਤਾਂ ਤਾਂ ਜ਼ਿਆਦਾ ਸੁਨਿਆਰਾਂ ਦੇ ਬਾਹਲੀਆਂ ਹੁੰਦੀਆਂ ਯਾਰ। ਅਗਲਾ ਕਹਿੰਦਾ ਕੁਛ ਮਿਲ ਵੀ ਜਾਣਾ ਕਣੀ,
ਹੂੰ।
ਜਿਹੜਾ ਕੁਛ ਡਰਦਾ ਨਹੀਂ। ਦੇਖ ਲੋਕ ਵੇਖ ਭੰਨ ਰਿਹਾ ਬਈ ਦਰਾਜ ਦਾ। ਇਹ ਹੁੰਦੇ ਹਲਕੇ ਹੀ ਲੱਗੇ ਹੁੰਦੇ ਲੋਕ, ਬਾਹਲਾ ਨਹੀਂ ਹੁੰਦਾ ਕੰਮ, ਮਾੜਾ ਜਿਹਾ ਨੱਪਣ ਨਾਲ ਹੀ ਝਟਕੇ ਨਾਲ ਖੁੱਲ੍ਹ ਜਾਂਦੇ ਆ। ਪਤਾ ਨਹੀਂ ਲੱਭੂਗਾ ਕਿ ਨਹੀਂ ਇਹਨੂੰ ਕੁਛ ਇਹਦੇ ਵਿੱਚੋਂ। ਚੱਕ ਬਾਈ, ਕਰਤਾ ਕੰਮ, ਲੈ ਗਿਆ, ਨਿਕਲ ਗਿਆ। ਕਿਉਂ ਲੈ ਇਹ ਆਹ ਤਾਂ ਸ਼ਟਰ ਇਹਨੇ ਐਂ ਲਾਇਆ ਸੀ ਊਈਂ।